ਦੇ ਵੀ ਮਤਰਾ ਪਿੰਡਾਂ ਦੇ ਵਿੱਚ ਵੀ ਹੁਣ ਜਿਹੜੀਆਂ ਲੁੱਟਾਂ ਖੁੱਟਾਂ ਨੇ ਉਹ ਹੋਣੀਆਂ ਉਹ ਸ਼ੁਰੂ ਹੋ ਗਈਆਂ ਉਹ ਲੁੱਟਾਂ ਖੁੱਟਾਂ ਹੁਣ ਤਰੀਕੇ ਬਦਲ ਗਏ ਪਹਿਲਾਂ ਤਾਂ ਘਰ ਲੁੱਟਦੇ ਸੀ ਨਾ ਹੁਣ ਬੰਦਿਆਂ ਨੂੰ ਆਪਦੇ ਚਾਂਸੇ ਦੇ ਵਿੱਚ ਲੈ ਕੇ ਲੁੱਟਾਂ ਖੁੱਟਾਂ ਉਹ ਮੇ ਸ਼ੁਰੂ ਹੋ ਗਈਆਂ ਸਾਹਮਣੇ ਬੰਦੇ ਵੀ ਖੜੇ ਨੇ ਸਾਰੇ ਠੱਗੀ ਦਾ ਸਕਾਰ ਹੋਏ ਬਣੇ ਠੱਗੀ ਕਿੱਥੇ ਕਿਵੇਂ ਹੋਈ ਇਹਨਾਂ ਨਾਲ ਇਹਨਾਂ ਨੂੰ ਪਹਿਲਾਂ ਹਨ ਜਿਵੇਂ ਕਹਿੰਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਤਾੜੀ ਦੋਨੋਂ ਹੱਥ ਨਾਲ ਗਲਤੀ ਇਹਨਾਂ ਦੀ ਵੀ ਆ ਸਾਰੇ ਬੰਦੇ ਜਿਹੜੇ ਖੜੇ ਨੇ ਇਹਨਾਂ ਨੂੰ ਕਿਸੇ ਨੇ ਲਾਲਚ ਦਿੱਤਾ ਤਾ ਹੇ ਲੋਅਚ ਦੇ ਵਿੱਚ ਫਸ ਗਏ ਵੀ ਭਰਾਵੋ ਇੱਕ ਗੱਲ ਸੁਣ ਲਓ ਪਿੰਡਾਂ ਦੇ ਵਿੱਚ ਫਲਾਨਾ ਤਰ੍ਹਾਂ ਦਾ ਬਹੁਤ ਕੁਝ ਵੇਚਣ ਵਾਲੇ ਆਉਂਦੇ ਨੇ ਕਿਸੇ ਦੇ ਚਾਂਸੇ ਚ ਨਾ ਫਸਿਓ ਆ ਸਾਰੇ ਬੰਦੇ ਠੱਗੀ ਦਾ ਸਕਾਰ ਹੋਏ ਹੋਏ ਨੇ ਠੱਗੀ ਕਿਵੇਂ ਹੋਈ ਆ ਜਿਹੜਾ ਤੁਸੀਂ ਹਰਾਇਆ ਦੇਖ ਰਹੇ ਹੋ ਨਾ ਪਰਨਾ ਆ ਪਾ ਕੇ ਝੋ ਝੋਪੜੀ ਜੀ ਬਣਾ ਕੇ ਇਹਦੇ ਵਿੱਚ ਉਹ ਲਾਤਾ ਕਹਿੰਦੇ ਜੜੋਲਾ ਜੜੋਲਾ ਉਹ ਲਾਤਾ ਰੁਪਿਆ 75 7500 ਲੈ ਕੇ ਹੁਣ ਉਹ ਫੋਨ ਨਹੀਂ ਚੱਕਦੇ ਲੁੱਟ ਕੇ ਲੈ ਗਏ ਘੱਟੋ ਘੱਟ ਭਈਆ ਕਿੰਨੇ ਪੈਸੇ ਲੈ ਗਿਆ ਆਪਣੇ ਪਿੰਡ ਚ 3-4 ਲੱਖ ਰੁਪਏ ਲੈ ਗਿਆ ਆਪਣੇ ਪਿੰਡ ਚ ਤਿੰਨ ਹਾਂ 100 ਲੱਖ ਕਰੋੜ ਕਰੋੜ ਦੇ ਲਗ ਭਾਗ ਲੈ ਗਏ ਜੀ ਅੱਛਾ ਹਾਂ ਜੀ ਲੈ ਸ਼ੂਟ ਕਰਨ ਲੱਗੇ ਘਰ ਦੇ ਕਿਹਦੇ ਤਿੰਨ ਆ ਗਏ ਤੇ ਪੰਜ ਆ ਗਏ ਨਹੀਂ ਸੋਨੂ ਜਿਵੇਂ ਹੁਣ ਸ਼ੋਟੇ ਕੋਲੇ ਆਏ ਹਾਂ ਜੀ ਸ਼ੋਟ ਨੇ ਗੱਲਬਾਤ ਕਰੀ ਜੀ ਵੀ ਆਪਾਂ ਐਂ ਕਰੀਏ ਬਾਗਰ ਸੋਨੂ ਕਿ ਮੈਂ ਚਾਂਸੇ ਦੇ ਵਿੱਚ ਲਿਆ ਆ। ਉਹਨਾਂ ਨੇ ਲਾਲਚ ਦਿੱਤਾ। ਹਾਂ। ਕਹਿੰਦਾ ਵੀ ਇਹ ਸੈੱਟ ਲਾਮਗੇ ਤਾਂ ਚਾਰ ਪੈਦਾ ਹੁੰਦਾਗਾ, ਚਾਰੇ ਪਸ਼ੂ ਖਾਂਦੇ ਨੇਗੇ। ਉਹ ਦਿੰਦੇ ਆਗੇ ਉਸ ਤੋਂ ਬਾਅਦ ਇਹ ਸਰਕਾਰ ਤੋਂ ਮਾਨਤਾ ਪ੍ਰਾਪਤਾਗਾ। ਹਾਂ। ਇਹ ਤੇ ਸੋਲਰ ਸਿਸਟਮ ਆ, ਉਹ ਵੀ ਸਬਸਿਡੀ ਸਬਸਿਡੀ ਦੇਵਾਂਗੇ, ਰੋਟਾ ਮੀਟਰ ਵੀ ਦੇਵਾਂਗੇ 5 ਲੱਖ ਰੁਪਏ ਬਿਨਾਂ ਬਿਜਾਇ ਤੋਂ। ਕਿਸਾਨਾਂ ਨੂੰ ਕਹਿੰਦੇ ਬੈਂਕੀ ਸਾਡੀ ਦਿੰਦੀ ਹੈ ਜੀ। 5 ਸਾਲ ਬਾਅਦ ਮੋੜਨੇ ਆਗੇ। ਇਹ ਲਾਲਚ ਦੇ ਕੇ ਸਾਥੋਂ ਇਹ ਅਜੋਲਾਗਾ ਯੋਲਾ ਜਿਵੇਂ ਹਰਾਇਆ ਕਹਿੰਦੇ ਨੇ ਬਹੁਤ ਪਲਾਂਟ ਦੇ ਕੰਮ ਜਿਹੜੇ ਪਲਾਂਟ ਨੇ ਇਹਦੇ ਉਹ ਕਾਮਯਾਬੀ ਹੋ ਪਰ ਪਰ ਜਿਹੜੀ ਹੁਣ ਲੁੱਟ ਖੁੱਟ ਚੱਲ ਰਹੀ ਆ ਵੀ ਪਿੰਡਾਂ ਦੇ ਵਿੱਚ ਇਹ ਆਉਂਦੇ ਨੇ ਵੀ ਸਾਨੂੰ ਜੀ ਸੈਂਟਰ ਸਰਕਾਰ ਨੇ ਭੇਜਿਆ ਸਾਨੂੰ ਪੰਜਾਬ ਸਰਕਾਰ ਨੇ ਭੇਜਿਆ ਮਿੱਠਾ ਨਾਰਾ ਲਾ ਕੇ ਜਦੋਂ ਬੰਦੇ ਨੂੰ ਆਏ ਕਹਿੰਦਾ ਵੀ ਸਰਕਾਰ ਦੀ ਸਕੀਮਾ ਬੰਦਾ ਤੇ ਜਾਂਦਾ ਲਾ ਕੇ ਅੱਜ ਨਾਲ ਸਾਰੇ ਲੋਕਾਂ ਨੇ ਵੀ ਕੀਤਾ ਤਾਂ ਹੀ ਇਹਨਾਂ ਨੇ ਮਾਰ ਖਾਦੀ ਆ ਵੀ ਭਰਾਵੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੋ ਆ ਵੀ ਭਾਈ ਪਿੰਡਾਂ ਦੇ ਵਿੱਚ ਬਹੁਤ ਕੁਝ ਵਿਕਣਾਉਂਦਾ ਉਹਨਾਂ ਤੇ ਘੱਟ ਵਿਸ਼ਵਾਸ ਕਰਨਾ ਭਾਈ ਇਹ ਕਿੰਨੇ ਕਿੰਨੇ ਰੁਪਈਆ ਦਾ ਲਾਉਂਦੇ ਸੀ ਇਹ 17500 ਦਾ ਲਾਉਂਦੇ ਸੀ ਇੱਕ 7500 ਦਾ 7500 ਦਾ ਠੀਕਾ ਆਪਣੇ ਪਿੰਡ ਘੱਟੋ ਘੱਟ ਕਹਿੰਦੇ 100 ਤੋਂ ਪਲੱਸ ਲੱਗ ਗਏ ਲੱਗ ਗਏ ਹੋਣਗੇ ਮੰਨ ਲਓ ਇੱਕ ਕਿਸੇ ਘਰੇ ਤਿੰਨਾਂ ਕਿਸੇ ਘਰੇ ਦੋ ਆ ਤਕਰੀਬਨ ਇਹ ਬਹੁਤ ਜ਼ਿਆਦੇ ਲੱਗੇ ਪਿਆ ਆਪਣੇ ਪਿੰਡ ਦੇ ਵਿੱਚੋਂ ਹੀ ਮੰਨ ਲਓ ਵੀ 1.5 ਤੋਂ 2 ਕਰੋੜ ਰੁਪਈਆ ਲੈ ਗਏ ਠੀਕ ਹੈ ਜਦੋਂ ਉਹ ਲਾ ਕੇ ਗਏ ਤੁਸੀਂ ਫਿਰ ਦਿਮਾਗਾਂ ਦੇ ਵਿੱਚ ਆਏ ਸੋਚਿਆ ਸੀ ਵੀ ਹੁਣ ਕਰਜ਼ਾ-ਕਰਜ਼ਾ ਤਾਂ ਲਾਈ ਦੇਣਾ ਹੈ ਉਹ ਹੁੰਦਾ ਹਰ ਇੱਕ ਨੂੰ ਹੀ ਲਾਲਚ ਹੁੰਦਾ ਹੈ ਨਾ ਵੀ ਚੱਲ ਕੋਈ ਆਪਾਂ ਕਾਰੋਬਾਰ ਆਪਦਾ ਹੋਰ ਵਧਾਵਾਂਗੇ ਜਿਵੇਂ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਕੀਮ ਦੱਸੀ ਸੀ ਵੀ ਇੱਥੇ ਸਬਸਿਡੀ ਆ ਸੋਲਰ ਸਿਸਟਮ ਤੇ ਵੀ ਇਹ ਜਿਹੜਾ 5 ਲੱਖ ਤੋਂ ਨੂੰ ਮਿਲੂਗਾ ਵੀ ਉਹ ਇੱਥੇ ਇੱਕ ਬੰਦਾ ਹੋਰ ਖੜਾ ਉਹਨੇ ਪੁੱਛਦੇ ਬਈ ਇਸ ਸਕੀਮ ਦੇ ਵਿੱਚ ਕਿਵੇਂ ਲੈਂਦੇ ਨੇ ਬੰਦੇ ਨੂੰ ਫਸਾਉਂਦੇ ਕਿਵੇਂ ਨੇ ਆਈ ਫਸਾਉਂਦੇ ਏ ਹਾਂ ਲਾਲਚ ਦੇ ਕੇ ਅੱਛਾ ਕੀ ਕਹੇ ਜੀ ਤੈਨੂੰ ਆ ਕੇ ਤੂੰ 2 ਲਵਾਈ ਬੈਠਾਂਗਾ ਮੈਨੂੰ ਕਹੇ ਤੁਹਾਨੂੰ 10 ਲੱਖ ਰੁਪਏ ਮਿਲੂਗਾ ਅੱਛਾ ਹਾਂ ਬਸ ਤੂੰ ਫਸ ਗਿਆ ਫਿਰ ਉਹ ਫਸ ਗਿਆ ਉਹਦੀ ਹਾਂ ਫਿਰ ਹੁਣ ਪਹਿਲਾਂ ਤਾਂ ਕਹਿੰਦਾ ਮੈਂ ਹਫ਼ਤੇ ਨੂੰ ਆਉਂਗਾ ਹਾਂ ਉਦੋਂ 2 ਦਿਨ ਹੀ ਲਾ ਗਿਆ ਆ ਕੇ ਠੀਕ ਹੈ ਹਾਂ ਬਈ ਪਹਿਲਾਂ ਐ ਕਹਿੰਦੇ ਵੀ ਸਾਡੇ ਲਈ ਟਾਈਮ ਹੀ ਨਹੀਂ ਹਾਂ ਪਹਿਲਾਂ ਕਹਿੰਦਾ ਪਹਿਲਾਂ ਕਹਿੰਦੀ ਸੀ ਵੀ 20 20 ਨਹੀਂ 1 ਮਿੰਟ 'ਚ 20 ਲਾਉਣਿਆਂਗੇ ਹਾਂ ਮਾਊਂ ਸਾਡੇ ਮਿੰਟ 10 ਠੀਕ ਹੈ ਘਾੜ ਦਾ ਇੱਥੇ ਲਾ ਗਿਆ ਅੱਛਾ ਤੇ ਹੁਣ ਜਿਹੜਾ ਉਹਨਾਂ ਦਾ ਫੋਨ ਫਾਨ ਨੰਬਰ ਸੀ ਜਦੋਂ ਤੁਹਾਨੂੰ ਉਹਨੇ ਦੱਸਿਆ ਵੀ ਆਹ ਸਰਕਾਰ ਦੀ ਸਕੀਮ ਆ ਤੁਸੀਂ ਉਦੋਂ ਨਹੀਂ ਕੋਈ ਪ੍ਰੂਫ ਪ੍ਰਾਪ ਚੈੱਕ ਕੀਤਾ ਪ੍ਰੂਫ ਕੋਈ ਨਹੀਂ ਲੈਂਦੇ ਸੀ ਅੱਛਾ ਪ੍ਰੂਫ ਵੀ ਨਹੀਂ ਲੈਂਦੇ ਉਹ ਕਰ ਲਿਆ ਹਾਂ ਵੀ ਬਰਾ ਉਹ ਇੱਕ ਗੱਲ ਦਾ ਧਿਆਨ ਰੱਖੋ ਜੇ ਕੋਈ ਤੁਸੀਂ ਇਹ ਹੁਣ ਵੀ ਇਹ ਕਿਸੇ ਦੇ ਪਿੰਡ 'ਚ ਫਿਰਦਾ ਹੈ ਬਈ ਸਾਡੇ ਨਾਲ ਸੰਪਰਕ ਕਰਿਓ ਇਹਨਾਂ ਨੂੰ ਇਹਨਾਂ ਦਾ ਕੋਈ ਹੋਰ ਨੰਬਰ ਨੰਬਰ ਬੋ ਬਈ ਨੰਬਰ ਬੋਲਾ ਹਾਂ 9041244277 90412 44271 44271 ਬਈ ਇਹ ਪਿੰਡ ਠੀਕਰੀਵਾਲ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ ਇੰਨੇ ਕਿਸਾਨਾਂ ਨਾਲ ਲੁੱਟ ਹੋਈ ਆ ਤੇ ਇੱਕ ਨੰਬਰ ਹੋਰ ਬੋਲਦੇ 98723 98723 05878 05878 ਵੀ ਬਈ ਇੰਨਾ ਨਾ ਕਿਸਾਨਾਂ ਨਾਲ ਲੁੱਟ ਹੋ ਗਈ ਹੋਰ ਕਿਸੇ ਨਾਲ ਲੁੱਟ ਨਾ ਹੋ ਜਾ ਕੇ ਜਿੱਥੇ ਕਿਤੇ ਇਹ ਬੰਦੇ ਫਿਰਦੇ ਨੇ ਤੁਹਾਨੂੰ ਦੋ ਨੰਬਰ ਬੋਲਤੇ ਇਹਨਾਂ ਨਾਲ ਕੰਟੈਕਟ ਕਰ ਲੋ ਉਹਦੀ ਆਪਾਂ ਝੁੰਬੀ ਝੋਪੜੀ ਕਰਦੀ ਇਹਨਾਂ ਵੱਲੋਂ ਹੁਣ ਆਪਾਂ ਨੇ ਇਹ ਪੱਟ ਦੇਣਾਗਾ ਪੱਟਨੇ ਆ ਬਸ ਪੱਟਣੇ ਸ਼ੁਰੂ ਕਰ ਦੇ ਇੱਕ ਇੰਨੀ ਗੱਲ ਵੀ ਐ ਵੀ ਜਿਹੜੇ ਜਿਹੜੇ ਕਿਸਾਨਾਂ ਦੇ ਲਾਏ ਬੇ ਨੇ ਇਹ ਇਹ ਸਾਰੇ ਕਿਸਾਨਾਂ ਨੇ ਪੱਟ ਦੇਣੇ ਆ ਜੇ ਤੁਹਾਨੂੰ ਇਹਦਾ ਕੋਈ ਲਾਭ ਨਹੀਂ ਮਿਲਿਆ ਫਾਇਦਾ ਨਹੀਂ ਮਿਲਿਆ ਕੋਈ ਤਾਂ ਹੀ ਪੱਟਨੇ ਨਾਲ ਗਲਦੀ ਪਾ ਨਹੀਂ ਇਹਦੇ ਨਾਲ ਪਸ਼ੂ ਦਾ ਕਿਹੜਾ ਰਜਣਾ ਆਪਾਂ ਨੂੰ ਵੀ ਪਤਾ ਆ ਵਿਚੋਂ ਦਿਖਾਈ ਮੜਾ ਜਾ ਵਿਚੋਂ ਦਿਖਾ ਕਿੱਥੇ ਵੀ ਦਾ ਕਿਲਾ ਕਿਲਾ ਉਹਦੇ ਨਾਲ ਨਹੀਂ ਰਾਜਦੇ 10 ਕਿੱਲਾਂ ਦੀ ਪੱਟ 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 ਚਲੋ ਪੱਟ ਕੇ ਦਿਖਾ ਦਿਓ ਥਲੋ ਆ ਗਾਰਾ ਯਾ ਗਾਰਾ ਮਲਾਵਾ ਬੜੀਆਂ ਇਹਦਾ ਗਾਰਾ ਬਣਿਆ ਪਿਆਗਾ ਜਦੋਂ ਇਹ ਸੜਿਆ ਆਵਿਆ ਮੱਜਾਂ ਦੇ ਅੰਦਰ ਜਾਊਗਾ ਯਾਰ ਕੀ ਇਹਦੇ ਨਾਲ ਪਸ਼ੂ ਕੀ ਤੰਦਰੁਸਤੀ ਹੋਊਗਾ ਨਾ ਨਾ ਵੀ ਮਾਰਨੇ ਆ ਇਹਨੇ ਤੁਸੀਂ ਨਾ ਲਵਾਉਣ ਵਾਲੇ ਇਹਨੂੰ ਮੜਿਆ ਦੇਖਿਆ ਕਰੋ ਹਜਾਂਛੇ ਦੇ ਵਿੱਚ ਨਾ ਆਇਆ ਕਰੋ ਮੇਰੇ ਵੀਰ ਬੰਦ ਕਿਉਂ ਆਪਾਂ ਇਹਨੇ ਕਿਸਾਨ ਉਹਨੇ ਆ ਭੋਲੇ ਆਉਨੇ ਆਪਾਂ ਜੱਟ ਕਿਦਨੇ ਬਾਜ ਜਾਨੇ ਤੇ ਲੈ ਵੀ ਮਿੱਤਰੋ ਵੀਡੀਓ ਨੂੰ ਬਾਤ ਬਾਤ ਸ਼ੇਅਰ ਕਰ ਦਿਓ ਜਿੱਥੇ ਤੁਹਾਨੂੰ ਇਹ ਝੁੱਗੇ ਚੋਂ ਪਰੀਆਂ ਪੌਮਣ ਵਾਲੇ ਮਿਲਦੇ ਨੇ ਉਹਦੀ ਉਹਨਾਂ ਨੂੰ ਕੰਟੈਕਟ ਨੰਬਰ ਬੋਲੇਵੇਂ ਨੇ ਸਕਰੀਨ ਦੇ ਉੱਤੇ ਨੰਬਰ ਚੱਲੂਗਾ ਤੁਸੀਂ ਬੰਨ ਲਿਓ ਤੇ ਬਾਈ ਹੁਣਿਆਂ ਨੂੰ ਫੋਨ ਕਰ ਦਿਓ ਬਾਈ ਹੁਣੀ ਉਹਦੀ ਆ ਜਾਣਗੇ ਕਿਉਂਕਿ ਇਹਨਾਂ ਨਾਲ ਤਾਂ ਲੁੱਟ ਹੋ ਗਈ ਹੁਣ ਸੋਦੀ ਲੁੱਟ ਨਾ ਹੋ ਜੇ ਜਮਾ ਨਾਲ ਨਾਲ ਮੋਚਾਂਗੇ ਹਾਂ ਦੱਸੋ ਮੜਾ ਜਾ ਠੀਕ ਹੈ ਕਿਤੇ ਵੀਰੇ ਕੰਮ ਕਰਦੇ ਨਹੀਂਗੇ ਠੀਕ ਹੈ ਧੰਨਵਾਦ